ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਆ? ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ YouTube channel Dandiwal 9444 ਤੇ। ਹਾਂਜੀ, ਅੱਜ ਤਰੀਕ ਹੈਗੀ ਹੈ ਜੀ 14 ਤਰੀਕ, ਦੁਪਹਿਰ 4 ਵਜੇ ਦੀ ਵੀਡੀਓ ਇਹ। ਤੇ ਪਹਿਲਾਂ ਸਵੇਰੇ ਮੈਂ 9 ਵਜੇ ਦੀ ਸੁੰਭਰਨ ਲੱਗੀ ਜੀ, ਕਿਉਂਕਿ ਜਗ੍ਹਾ ਵੀ ਬਹੁਤ ਜ਼ਿਆਦਾ ਆ। ਬਾਕੀ ਪਤਾ ਨਹੀਂ ਕਿਵੇਂ ਜੀ ਝੱਖੜ ਝੇਲੇ ਨਾਲ ਨਾ ਕੂੜਾ ਵੀ ਬਹੁਤ ਜ਼ਿਆਦਾ ਆਇਆ, ਢੇਰਿਆਂ ਦੇ ਢੇਰ ਲੱਗ ਗਏ। ਤੇ ਸਵੇਰ 9 ਵਜੇ ਦੀ ਲੱਗੀ ਆ ਮੈਂ। ਤੇ ਇਹ ਇੱਧਰੋਂ ਰੂੜੀ ਰੂੜੀ ਕੰਨੀਓ ਰਹਿ ਗਿਆ ਸੀ ਆਪਣਾ ਬਾੜਾ ਬਾੜਾ। ਤੇ ਹੁਣ ਮੈਂ ਦੁਬਾਰਾ ਆਈ ਹੈਗੀ। ਅੱਜ ਇੱਕ ਮੇਰੇ ਡੈਡੀ ਹੈਗੇ ਨੇ ਜੀ ਘਰੇ, ਉਹ ਨੀਰਾ ਚਾਰਾ ਉਹ ਪਾ ਦੇਣਗੇ। ਨੀਰੇ ਚਾਰੇ ਦੀ ਅੱਜ ਮੈਨੂੰ ਟੈਨਸ਼ਨ ਹੈ ਨਹੀਂ ਗੀ। ਤੇ ਬਾਕੀ ਵਿੱਚ ਦੀ ਜੇ ਕੋਈ ਮਾੜਾ ਮੋਟਾ ਕੰਮ ਹੁੰਦਾ ਤਾਂ ਆਪਾਂ ਵਿੱਚ ਦੀ ਕਰੇ ਆਉਣੇ ਹੁੰਦੇ ਆ। ਸਵੇਰੇ 9 ਵਜੇ ਲੱਗੀ ਸੀ ਮੈਂ ਤੇ ਮੈਨੂੰ 12, 12:30 ਵੱਜ ਗਏ ਸੀਗੇ। ਫਿਰ ਮੈਂ 2 ਘੰਟੇ ਰੈਸਟ ਕਰੀ ਤੇ ਫਿਰ ਉਸ ਤੋਂ ਬਾਅਦ ਚਾਹ ਪਾਣੀ ਪੀ ਕੇ ਜੀ ਹੁਣ ਦੁਬਾਰੇ ਲੱਗੇ ਆਂਗੇ। ਬਸ ਹੁਣ ਤਾਂ ਇੱਧਰ ਰੂੜੀ ਰੂੜੀ ਕਰਨੀ ਰਹਿ ਗਿਆ, ਉੱਧਰ ਸਾਰੇ ਤੁਹਾਨੂੰ ਦਿਖਾਵਾਂਗੇ। ਸਾਰੇ ਵਧੀਆ ਬਿਲਕੁਲ ਕਲੀਨ ਐਂਡ ਸਾਫ਼ ਹੋ ਗਿਆ ਸਾਰਾ। ਤੇ ਹੁਣ ਇੱਥੇ ਮੈਂ ਪਹਿਲਾਂ ਉੱਧਰ ਮਾਂਜਾ ਮਾਰੂੰਗੀ, ਫਿਰ ਉੱਧਰ ਪਾਥੀਆਂ ਰੱਖੂੰਗੀ। ਆਲੇ ਦੁਆਲੇ ਆਪਾਂ ਪਾਥੀਆਂ ਲਾ ਦਾਂਗੇ ਜੀ, ਵਿਚਾਲੇ ਆਪਾਂ ਜਗ੍ਹਾ ਜਿਹੜੀ ਸਾਰੀ ਸੁੰਬਰ ਦਾਂਗੇ। ਆਹ ਸਾਰਾ ਕੂੜਾ ਜਿਹੜਾ ਆਪਾਂ ਚੱਕਣਾ ਹਜੇ, ਤੇ ਇਹ ਹਜੇ ਆਪਣਾ ਰਹਿੰਦਾ ਗਾ। ਅੱਜ ਸਾਰਾ ਦਿਨ ਮੇਰਾ ਲੰਘਿਆ ਜੀ ਬਾਹਰ, ਤੇ ਕਿਉਂਕਿ ਬਾਹਰ ਬਹੁਤ ਜ਼ਿਆਦਾ ਹਨੇਰੀ ਦਾ ਕੂੜਾ ਸੀਗਾ। ਪਹਿਲਾਂ ਹੀ 2 ਦਿਨ ਲੇਟ ਹੋ ਗਏ ਜੀ, ਟਾਈਮ ਜਿਹੜਾ ਨਹੀਂ ਲੱਗਿਆ ਹੈਗਾ, ਕਿਉਂਕਿ ਸਾਰਾ ਦਿਨ ਕੰਮ ਧੰਦਾ ਰਹਿੰਦਾ, ਬਸ ਇੱਕ ਮਿੰਟ ਦਾ ਵੀ ਜਿਹੜਾ ਟਾਈਮ ਨਹੀਂ ਹੈਗਾ। ਬਹੁਤ ਬਿਜੀ ਲਾਈਫ ਚੱਲ ਰਹੀ ਹੈਗੀ ਤੇ ਸਾਰਾ ਦਿਨ ਕੰਮ ਧੰਦੇ ਜਿਹੜੇ ਨਹੀਂ ਲੋਟ ਆਉਂਦੇ ਜੀ, ਕਿੰਨੇ ਹੀ ਭੱਜ ਲਈਏ, ਨਾਲ ਇੱਕ ਮਿੰਟ ਨਹੀਂ ਟਿਕਦੇ ਹੈਗੇ ਗੇ, ਤੇ ਫਿਰ ਵੀ ਨਹੀਂ ਲੋਟ ਆਉਂਦੇ ਗੇ। ਤੇ ਇੱਧਰੋਂ ਆਪਾਂ ਸਾਰੇ ਸਾਫ਼ ਕਰ ਦਿੱਤਾ ਜੀ, ਦੇਖੋ। ਇੱਧਰ ਹਜੇ ਮੱਝਾਂ ਕੰਨੀਓ ਰਹਿੰਦਾ, ਜਿੱਥੇ ਮੱਝਾਂ ਖੜੀਆਂ ਨੇ ਉਹ ਆਪਾਂ ਮੱਝਾਂ ਖੋਲ੍ਹ ਕੇ ਉਸ ਤੋਂ ਬਾਅਦ ਸਾਫ਼ ਕਰਾਂਗੇ। ਤੇ ਇੱਧਰ ਆਪਾਂ ਸਾਰੇ ਬਿਲਕੁਲ ਸਾਫ਼ ਕਰ ਦਿੱਤਾ, ਦੇਖੋ ਕਿਤੇ ਵੀ ਤੁਹਾਨੂੰ ਕੁਛ ਦੀਂਦਾ ਨਹੀਂ ਹੋਣਾ, ਕਿਉਂਕਿ ਬਿਲਕੁਲ ਕੰਡੇ ਕੁੰਡੇ ਸਾਰੇ ਚੱਕ ਤੇ, ਇੰਨੇ ਜ਼ਿਆਦੇ ਕੰਡੇ ਜਿਹੇ ਸੀ, ਬਹੁਤ ਜ਼ਿਆਦੇ। ਤੁਹਾਨੂੰ ਪਹਿਲਾਂ ਵੀ ਵੀਡੀਓ ਵਿੱਚ ਦਿਖਾਇਆ ਸੀ। ਤੇ ਇੱਧਰ ਆਪਾਂ ਪਾਥੀਆਂ ਵਾਲਾ ਇੱਧਰਲਾ ਕਮਰਾ ਜਿਹੜਾ ਇਹ ਵੀ ਸਾਫ਼ ਕਰਤਾ, ਜਿਹੜਾ ਜਿਹੜਾ ਖਾਲੀ ਸੀ ਸਾਰਾ ਸਾਫ਼ ਕਰਤਾ। ਪਸ਼ੂ ਆਪਾਂ ਬੰਨਾਂਗੇ ਜੀ 5 ਵਜੇ, ਹਜੇ ਪਸ਼ੂ ਖੜੇ ਨੇ, ਫਿਰ ਉਸ ਤੋਂ ਬਾਅਦ ਆਪਾਂ ਪਸ਼ੂਆਂ ਥੱਲੇ ਸੁੰਬਰਾਂਗੇ। ਚਲੋ ਠੀਕ ਹੈ, ਤੁਹਾਨੂੰ ਠਹਿਰ ਕੇ ਮਿਲਦੇ ਹਾਂ।
ਹੈਲੋ, ਹਾਂਜੀ, ਇੱਥੇ ਟਾਈਮ ਜਿਹੜਾ 6 ਵੱਜ ਚੁੱਕੇ ਨੇਗੇ ਤੇ ਸਾਰਾ ਕਲੀਨ ਕਰ ਦਿੱਤਾ ਜੀ ਆਪਾਂ, ਉੱਧਰੋਂ ਵੀ ਕਰ ਦਿੱਤਾ ਜਿਹੜਾ ਤੁਸੀਂ ਪਹਿਲਾਂ ਵੀਡੀਓ ਦੇਖਿਆ, ਬਾੜਾ ਵੀ ਬਿਲਕੁਲ ਸਮਾਰ ਦਿੱਤਾ। ਇੱਥੋਂ ਵੀ ਤੁਸੀਂ ਦੇਖ ਸਕਦੇ ਹੋ, ਸੜਕ ਕੰਨੀਓ ਸਾਰਾ ਆਪਾਂ ਸਾਫ਼ ਕਰਿਆ ਹੈਗਾ, ਬਿਲਕੁਲ ਕਿੰਨਾ ਸਾਫ਼ ਆ ਹਨਾ ਹੋ ਰਿਹਾ ਹੈਗਾ। ਦੇਖੋ ਜੀ, ਕਿੰਨਾ ਚੰਗਾ ਲੱਗਦਾ ਹਨਾ। ਆਪਣੇ ਇਕੱਲੇ ਘਰ ਦੀ ਸਫਾਈ ਕੁਝ ਨਹੀਂ ਕਰਦੀ ਹੈਗੀ, ਆਲੇ ਦੁਆਲੇ ਦੀ ਸਫਾਈ ਵੀ ਹੋਣੀ ਜਿਹੜੀ ਜ਼ਰੂਰੀ ਹੈ ਆਪਣੇ ਬਾਹਰ ਆਂਗਣ ਦੀ। ਤੇ ਮੈਂ 10-15 ਦਿਨਾਂ ਤੋਂ ਸੁੰਬਰ ਦਿੰਦੀ ਹੁੰਦੀ ਹਾਂ ਜੀ, ਚਾਹੇ ਹਨੇਰੀ ਆਵੇ ਨਾ ਆਵੇ, ਖਰਾਬ ਹੋਵੇ ਨਾ ਹੋਵੇ, 10-15 ਦਿਨਾਂ ਤੋਂ ਮੈਂ ਸੁੰਬਰਦੀ ਸੁੰਬਰਦੀ ਹੁੰਦੀ ਹੈਗੀ। ਤੇ ਕਈ ਵਾਰ ਤੇ ਜਦੋਂ ਹਨੇਰੀ ਨੂਰੀ ਨਾ ਆਉਣ, ਫਿਰ ਤਾਂ ਛੇਤੀ ਸੁੰਬਰਿਆ ਜਾਂਦਾ। ਹੁਣ ਅੱਜ ਹਨੇਰੀ ਦਾ ਆਉਣ ਦਾ ਕਰਕੇ ਅੱਜ ਤਾਂ ਮੇਰਾ ਸਾਰਾ ਦਿਨ ਹੀ ਜਿਹੜਾ ਬਾਹਰ ਆਂਗਣ ਦੇ ਵਿੱਚ ਫੁੱਟ ਗਿਆ। ਤੇ ਅੱਜ ਆਪਾਂ ਬਾਹਰਲੇ ਆਂਗਣ ਦੀ ਕਰੀ ਜੀ ਸਾਫ਼ ਸਫਾਈ, ਪੂਰਾ ਦਿਨ ਰਿਹਾ ਵੀ ਜੀ। ਤੇ ਇੱਥੇ ਅਸੀਂ ਮਾਵਾਂ ਧੀਆਂ ਪੱਥ ਰਹੀਆਂ ਜੀ ਪਾਥੀਆਂ। ਬਾਕੀ ਜਿਹੜੇ ਭੈਣ ਭਰਾ ਚੈਨਲ ਨੂੰ ਸਪੋਰਟ ਕਰ ਰਹੇ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਜੀ। ਤੇ ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਨੇ, ਉਹ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਹਾਂਜੀ, ਇੱਥੇ ਪਸ਼ੂ ਜਿਹੜੇ ਉਹ ਵੀ ਘਰੇ ਲੈ ਗਏ, ਪਸ਼ੂਆਂ ਥੱਲੋਂ ਵੀ ਆਪਾਂ ਚੰਗੀ ਤਰ੍ਹਾਂ ਜਿਹੜਾ ਸਾਫ਼ ਕਰ ਦਿੱਤਾ ਹੈਗਾ। ਤੇ ਇੱਧਰ ਤੁਹਾਨੂੰ ਦੁਬਾਰੇ ਦਿਖਾ ਦਿੰਦੇ ਹੈਗੇ, ਸਾਰਾ ਬਿਲਕੁਲ ਸਾਫ਼ ਹੋ ਗਿਆ। ਦੇਖੋ ਜੀ ਆਪਣਾ ਬਾੜਾ ਹੁਣ, ਪਹਿਲਾਂ ਤੁਸੀਂ ਵੀਡੀਓ ਦੇਖ ਕਿੰਨਾ ਕੂੜਾ ਸੀ, ਹੁਣ ਦੇਖੋ ਬਿਲਕੁਲ ਸਾਫ਼ ਐਂਡ ਕਲੀਨ ਹੋ ਗਿਆ, ਪੂਰਾ ਵਧੀਆ ਜਿਹੜਾ ਬਣ ਗਿਆ। ਤੇ ਚਲੋ ਹੁਣ ਆਪਣੇ 15 ਦਿਨ ਜਿਹੜੇ ਲੰਘ ਜਾਣਗੇ ਹਨਾ। ਦੇਖੋ ਜੀ, ਕਿੰਨਾ ਸੋਹਣਾ ਲੱਗਦਾ ਹਨਾ। ਇਹ ਮੇਰਾ ਸ਼ੌਂਕ ਹੈ ਜੀ ਇਸ ਤਰ੍ਹਾਂ ਕੰਮ ਧੰਦੇ ਕਰਨ ਦਾ। ਮੈਂ ਹਰ ਇੱਕ ਕੰਮ ਇਸੇ ਤਰ੍ਹਾਂ ਜਿਹੜਾ ਪੂਰੇ ਸ਼ੌਂਕ ਨਾਲ ਕਰਦੀ ਹਾਂ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਧੰਨਵਾਦ।